ਤੁਹਾਡਾ ਸਵਾਗਤ ਹੈ ਦੋਸਤੋ। ਅਸੀਂ ਅੱਜ ਆਏ ਭੋਲੇਵਾਲ ਪਿੰਡ। ਇੱਥੇ ਸਾਨੂੰ ਇਹ ਪਤਾ ਲੱਗਿਆ ਕਿ ਫੋਰੈਸਟ ਮਹਿਕਮੇ ਨੇ ਕੁਝ ਗਰੀਬ ਲੋਕਾਂ ਤੇ ਬਹੁਤ ਜ਼ਿਆਦਾ ਧੱਕਾ ਕੀਤਾ। ਆਓ ਜਾਣਦੇ ਹਾਂ ਕਿਆ ਹੋਇਆ ਸਾਰਾ, ਉਹਨਾਂ ਦਾ ਪੱਖ ਜਾਣਦੇ ਆ। ਪਿੰਡ ਵਾਸੀ ਆ ਗਏ ਹੋਏ ਆ, ਕੈਮਰਾਮੈਨ ਨੂੰ ਕਹੂੰਗਾ ਦਿਖਾਇਓ। ਉਧਰ ਮਾਤਾ ਭੈਣਾਂ ਵੀ ਖੜੀਆਂ ਸਾਹਮਣੇ, ਦੇਖ ਸਕਦੇ ਆ ਤੁਸੀਂ। ਆਹ ਸਾਹਮਣੇ ਫੋਰੈਸਟ ਦਾ ਕਿਆ ਗਾ ਜੀ ਇਹ? ਇਹ ਕਿਆ ਗਾ?
Guard quarter.
Guard quarter ਹੈ ਇਹ। ਦੇਖੋ, ਤਾਜ ਮਹਿਲ ਨਾਲੋਂ ਵੀ ਜ਼ਿਆਦਾ ਇਹ ਹੋ ਗਿਆ ਇਸ ਟਾਈਮ ਮਹਿਕਮੇ ਨੂੰ। ਇੱਥੇ ਦੱਸਿਓ ਮੈਨੂੰ ਕਿਆ ਇਹਨਾਂ ਨੇ ਕਬਜ਼ਾ ਕੀਤਾ ਵਾ, ਦਿਖਾਇਓ ਮੈਨੂੰ। ਆਹ ਦਿਖਾਇਓ ਕੈਮਰਾਮੈਨ ਜੀ, ਦਿਖਾਇਓ ਕਿਆ ਕਬਜ਼ੇ ਕੀਤੇ ਵੇ ਨੇ। ਕੁਛ ਵੀ ਨਹੀਂ ਕੀਤਾ ਹੋਇਆ। ਜੇ ਮੱਝਾਂ ਮਾੜੀ ਜਿਹੀਆਂ ਬੰਨ੍ਹ ਲਈਆਂ, ਗਾਈਆਂ ਬੰਨ੍ਹ ਲਈਆਂ ਜਾਂ ਭੋ ਰੱਖ ਲਿਆ, ਤਾਂ ਇਹ ਕਬਜ਼ੇ ਹੋ ਗਏ। ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਨੂੰ ਵੀ ਮੈਂ ਦੱਸਣਾ ਚਾਹੁੰਦਾ, ਇਹ ਦੱਸ ਰਹੇ ਆ ਵੀ ਸਾਡੇ ਨਾਲ ਮਹਿਕਮੇ ਵਾਲਿਆਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਆ। ਪਿੱਛੇ ਤੁਸੀਂ ਦੇਖ ਸਕਦੇ ਆ, ਇੱਕ ਗਾਰਡ ਕੁਆਟਰ ਹੈ ਕੋਈ ਬਹੁਤ ਪੁਰਾਣਾ, ਗਿਰਨੇ ਵਾਲਾ ਹੋਇਆ ਵਾ। ਇੱਥੇ ਅੰਦਰ ਕੱਖ ਵੀ ਹੈ ਨਹੀਂ, ਕੁੱਤੇ ਬੈਠੇ ਵੇ ਇੱਥੇ। ਇੱਥੇ ਵੀ ਕਿਸੇ ਨੇ ਕੋਈ ਕਬਜ਼ਾ ਨਹੀਂ ਕੀਤਾ ਵਾ। ਬਸ ਸਾਡੀ ਜੋ ਨਿਗਾਹ ਦੇਖ ਰਹੀ ਹੈ ਇਸ ਟਾਈਮ, ਮੈਂ ਅਫਸਰਸ਼ਾਹੀ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਖੁਦ ਆ ਕੇ ਇੱਕ ਵਾਰ ਦੇਖੋ ਇੱਥੇ ਕਿਹੜਾ ਕਬਜ਼ਾ ਹੋਇਆ ਵਾ, ਕਿਆ ਕੀਤਾ ਹੋਇਆ। ਇਹ ਨਹੀਂ ਕੋਈ ਇਮਾਰਤ ਨਹੀਂ ਬਣੀ ਵੀ, ਕੋਈ ਬਿਲਡਿੰਗ ਨਹੀਂ ਬਣੀ ਵੀ, ਕੋਈ ਕੁੰਨੂ ਨਹੀਂ ਬਣਿਆ, ਕੋਈ ਕੁੱਪ ਨਹੀਂ ਬਣਿਆ ਵਾ। ਇੱਥੇ ਹੈ ਕਿਆ? ਦਰਅਸਲ ਗੱਲ ਕਿਆ ਹੈ ਜੀ, ਤੁਸੀਂ ਦੱਸੋ। ਇਹ ਛੱਡ ਦਿਓ ਇਹਨੂੰ, ਬਸ ਉੱਧਰ ਕਰੋ, ਕੋਲ ਕਰ ਲਿਓ ਕੈਮਰਾ।
ਸਤਿ ਸ੍ਰੀ ਅਕਾਲ ਜੀ। ਸਰ, ਬੇਨਤੀ ਇਹ ਹੈ, 16 ਤਰੀਕ ਨੂੰ ਬਲਾਕ ਅਫਸਰ ਔਰ ਵਣ ਗਾਰਡ ਉਰੇ ਆਏ, ਉਹਨੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਇਹ ਸਾਰਾ ਜਿਹੜਾ ਕੁੱਪ ਕੱਪ ਤੇ ਇਹ ਡੇਗ ਦਿੱਤੇ। ਜਾਂ ਅਸੀਂ ਪੁੱਛਿਆ ਕਿਆ ਕਾਰਵਾਈ, ਉਹਨੇ ਕਿਹਾ ਵੀ ਲਾਲ ਚੰਦ ਸਾਨੂੰ ਮਜਬੂਰ ਕਰ ਰਿਹਾ ਜੀ। ਅਸੀਂ ਗਰੀਬ ਬੰਦੇ, ਜਗ੍ਹਾ ਇਹ ਮਹਿਕਮੇ ਦੀ, ਅਸੀਂ ਕੋਈ ਧੱਕਾ ਨਹੀਂ ਕਰਦੇ ਤੇ ਕੋਈ ਕਬਜ਼ਾ ਨਹੀਂ ਕਰਿਆ ਵਾ। ਗਰੀਬ ਹੋਣੇ ਕਰਕੇ ਅਸੀਂ ਔਰ ਡੰਗਰ ਛਾਵਾਂ ਬੰਨ੍ਹ ਲੈਂਦੇ ਤੇ। ਜਿਹੜਾ ਲਾਲ ਚੰਦ ਹੈ, ਕਰਤਾਰਪੁਰ ਦਾ ਵਾਸੀ ਹੈ ਜੀ। ਇਹ ਸ਼ਿਕਾਇਤੀ ਬੰਦਾ ਆਪਣੇ ਪਿੰਡ ਦੀਆਂ, ਸਾਡੇ ਦੀਆਂ, ਇਹਨੇ ਕੋਈ ਅੰਤ ਨਹੀਂ ਛੱਡਿਆ, ਇੰਨੀਆਂ ਸ਼ਿਕਾਇਤਾਂ ਕਰੀਆਂ।
ਇਹਨੇ ਹੁਣ ਤੁਹਾਡੀ ਜਿਹੜੀ ਇਹ ਸ਼ਿਕਾਇਤ ਹੈ ਇੱਥੇ ਦੀ, ਇਹ ਕਿਆ ਕੀਤੀ ਵੀ?
ਇਹ ਜਿਹੜੀ ਗਾਰਡ ਕੁਆਟਰ ਦੀ ਸ਼ਿਕਾਇਤ ਹੈ, ਇਹਨੇ ਲਾਲ ਚੰਦ ਨੇ ਮਹਿਕਮੇ ਨੂੰ ਕਿਹਾ ਵੀ ਇਹਨੇ ਕਬਜ਼ਾ ਕਰਿਆ ਵਾ ਜੀ। ਕਬਜ਼ਾ ਤੁਸੀਂ ਉਰੇ ਆ ਕੇ ਮੌਕੇ ਪਰ ਦੇਖ ਸਕਦੇ, ਜਦ ਕਿ ਆ 13 ਕਨਾਲ ਕੁਛ ਮਰਲੇ ਜਗ੍ਹਾ ਜਿਹੜੀ ਸ਼ਾਮਲਾਟ ਇਹਨੇ ਆਪ ਰੋਕੀ ਵੀ ਹੈ, ਉਹਦੇ ਪਰ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਹੈ। ਸਾਡੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਔਰ ਦਿਨੇਸ਼ ਚੱਢਾ ਐਮਐਲਏ ਨੂੰ ਬੇਨਤੀ ਹੈ ਕਿ ਬਣਦੀ ਕਾਰਵਾਈ ਲਾਲ ਚੰਦ ਪਰ ਕਰੀ ਜਾਵੇ ਔਰ ਜਿਹੜਾ ਇਹਨੇ ਨਜਾਇਜ਼ ਕਬਜ਼ਾ ਕਰਿਆ ਵਾ, ਉਹ ਹੀ ਤੇ ਛਡਾਇਆ ਜਾਵੇ ਜੀ। ਇਹ
ਤੁਸੀਂ ਕਹਿ ਰਹੇ ਵੀ ਜਿਹੜੇ ਮਹਿਕਮੇ ਵਾਲੇ ਆ, ਇਹਨੇ ਬਹੁਤ ਜ਼ਿਆਦਾ ਧੱਕਾ ਕੀਤਾ, ਕਿਆ ਕੀਤਾ?
ਹਾਂ, ਮਹਿਕਮੇ ਨੇ ਲਾਲ ਚੰਦ ਦੇ ਕਹੇ ਤੇ ਸਾਨੂੰ ਬਿਨਾਂ ਨੋਟਿਸ ਦਿੱਤੇ ਤੇ ਜਿਹੜਾ ਸਾਡਾ ਸਮਾਨ ਖਿਲਾਰਿਆ ਜੀ।
ਡੰਗਰ ਸਾਡੇ ਛੱਡ ਦਿੱਤੇ। ਉਹ ਤਾਂ ਕਹਿੰਦੇ ਨੋਟਿਸ ਆ ਗਿਆ ਵਾ ਲਾਲ ਚੰਦ ਦਾ।
ਨਹੀਂ, ਉਹ ਜਿਹੜਾ ਜਗ੍ਹਾ ਦਾ ਨੋਟਿਸ ਹੈ ਜੀ, 11 ਨੋਟਿਸ ਹੋਰ ਕਢਾਏ ਵੇ, ਉਹ ਸਾਡੀ ਰਿਹਾਇਸ਼ੀ ਜ਼ਮੀਨ ਹੈ ਜੀ। ਜਿਹਦੇ ਲਾਲ ਚੰਦ ਨੇ ਨੋਟਿਸ ਕਢਾਏ ਵੇ। ਲਾਲ ਚੰਦ ਜਿਹੜਾ ਅਸਲ ਸ਼ਿਕਾਇਤ ਕਰਤਾ ਜੀ, ਉਹਨੇ ਵੱਖ-ਵੱਖ ਮਹਿਕਮਿਆਂ ਦੇ ਔਰ ਕੋਈ ਮਹਿਕਮਾ ਛੱਡਿਆ ਨਹੀਂ, ਵਾਟਰ ਸਪਲਾਈ, ਸਾਡਾ ਫੋਰੈਸਟ ਡਿਪਾਰਟਮੈਂਟ ਆ, ਪਟਵਾਰੀਆਂ ਦੇ। ਇਹ ਐਸਾ ਸ਼ਿਕਾਇਤੀ ਬੰਦਾ ਜਿਹਨੇ ਆਪ ਉਹ ਰੋਕੀ ਵੀ ਆ, ਆਪਣਾ ਪਿੰਡ ਵੀ ਇਹਨੇ ਤੰਗ ਕਰਿਆ ਵਾ, ਉੱਥੇ ਵੀ ਝੂਠੇ ਪਰਚੇ ਪਾਏ ਵੇ। ਸਾਡੇ ਪਰ ਵੀ ਇੱਕ ਐਸਾ ਮੁਕੱਦਮਾ ਤਾ ਜਿਹਦੇ ਅਸੀਂ ਸ਼ਾਮਲ ਨਹੀਂ ਥੇ, ਉੱਥੇ ਵੀ ਸਾਡੇ ਪਰ ਕੋਰਟ ਕੇਸ ਕਰਿਆ ਵਾ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਔਰ ਦਿਨੇਸ਼ ਚੱਢਾ ਜੀ ਨੂੰ ਇਹੀ ਅਪੀਲ ਕਰਦੇ ਆ ਵੀ ਇਹਦੇ ਪਰ ਬਣਦੀ ਜੋ ਕਾਰਵਾਈ ਕਰੀ ਜਾਵੇ, ਤੇ ਨਹੀਂ ਸਾਨੂੰ ਸੜਕਾਂ ਪਰ ਆਉਣਾ ਪਊਗਾ ਮਜਬੂਰ ਹੋ ਕੇ। ਅਸੀਂ ਡੀਸੀ ਦਫ਼ਤਰ ਔਰ ਔਰ ਵਣ ਵਿਭਾਗ ਡੀਐਫਓ ਦੇ ਦਫ਼ਤਰ ਵੀ ਅਸੀਂ ਧਰਨਾ ਲਾਣੇ ਨੂੰ ਮਜਬੂਰ ਹੋਵਾਂਗੇ ਜੀ।
ਤੁਸੀਂ ਇਹ ਹਾਂ, ਹਾਂ, ਬੋਲੋ, ਬੋਲੋ। ਹੁਣ ਤੁਸੀਂ ਕਿਆ ਚਾਹੁੰਦੇ ਵੀ ਸਾਡੇ ਜਿਹੜਾ ਕੁੱਪ ਵਗੈਰਾ ਮਾੜਾ ਜਿਹਾ ਪਿਆ, ਇਹ ਰਹਿਣ ਦੇਣ ਪਿਆ ਕਿ?
ਹਾਂ, ਅਸੀਂ ਇਹੀ ਮੰਗ ਕਰਦੇ ਆ, ਗਰੀਬ ਬੰਦੇ, ਸਾਡੇ ਕੋਲ ਜਗ੍ਹਾ ਹੈ ਨਹੀਂ ਜੀ, ਮਜਬੂਰੀ ਨੂੰ ਅਸੀਂ ਇੱਥੇ ਲਾਇਆ ਵਾ ਤਾ। ਅਸੀਂ ਇਹੀ ਮਹਿਕਮੇ ਤੇ ਮੰਗ ਕਰਦੇ ਆ ਵੀ ਜਿਹੜਾ ਸਾਡਾ ਇੱਥੇ ਅਸੀਂ ਕੋਈ ਕਬਜ਼ਾ ਕੰਧ ਨਹੀਂ ਕਰਨੀ, ਕੋਈ ਜਗ੍ਹਾ ਨਹੀਂ ਪਾਣੀ, ਪਰ ਸਾਡੇ ਜਿਹੜੇ ਡੰਗਰ ਹੈ ਜਿੱਦਾਂ ਪਹਿਲਾਂ ਤੇ ਉੱਦਾਂ ਬੱਝੇ ਜਾਣ। ਤੇ ਜੇ ਅਸੀਂ ਕੋਈ ਕਬਜ਼ਾ ਕਰਾਂਗੇ, ਇੱਥੇ ਕੋਈ ਜਗ੍ਹਾ ਪਾਵਾਂਗੇ, ਸਾਡੇ ਵਿਰੁੱਧ ਮਹਿਕਮਾ ਬਣਦੀ ਕਾਰਵਾਈ ਕਰੇ ਜੀ।
ਤੁਸੀਂ ਪਿੰਡ ਧੱਕਾ ਕਰਦੇ ਆ?
ਨਹੀਂ, ਨਹੀਂ। ਹਾਂਜੀ।
ਕੱਲ੍ਹ ਕਿਆ ਹੋਇਆ, ਮਹਿਕਮੇ ਵਾਲੇ ਨੇ ਕਿਆ ਕੀਤਾ?
ਇਹਨਾਂ ਨੇ ਬਸ ਸਮਾਨ ਸਮੂਨ ਚੁਕਾ ਦਿੱਤਾ ਇਹਨਾਂ ਦਾ।
ਜ਼ਬਰਦਸਤੀ ਚੱਕ ਚੱਕ ਸਿੱਟਿਆ?
ਹਾਂਜੀ।
ਨਹੀਂ, ਜ਼ਬਰਦਸਤੀ ਚੱਕ ਚੱਕ ਕੇ ਸਿੱਟਿਆ?
ਹਾਂਜੀ,
ਕਿਹਨੇ ਸਿੱਟਿਆ ਜੀ?
ਨਾਮ ਤਾਂ ਮੈਂ ਜਾਣਦੀ ਨਹੀਂ, ਅਫਸਰ ਆਏ ਤੇ ਜੰਗਲਾਤ ਮਹਿਕਮੇ ਦੇ।
ਜਿਹੜੇ ਅਫਸਰ ਆਏ ਤੁਹਾਨੂੰ?
ਹਾਂਜੀ, ਕੋਈ ਵੀ ਇਹਨਾਂ ਨੂੰ ਪਹਿਲਾਂ ਕੋਈ ਕਿਸੇ ਤਰ੍ਹਾਂ ਦੀ ਸੰਮਨ ਵਗੈਰਾ ਨਹੀਂ ਆਇਆ ਹੈ।
ਹਾਂ, ਕੁਝ ਕਹਿਣਾ ਚਾਹੁੰਦੇ ਜੀ, ਕੁਝ ਕਹਿਣਾ ਚਾਹੁੰਦੇ ਇਹਦੇ ਬਾਰੇ?
ਭਾਈ, ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਜੀ।
ਹਾਂ, ਹਾਂ।
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪੇ ਉਹ ਕਰੂੰਗੇ ਜੇ ਸਾਨੂੰ ਜੋ ਹੋਈ, ਅਸੀਂ ਕੋਈ ਪਰ ਕਬਜ਼ਾ ਨਹੀਂ, ਕੋਈ ਅਸੀਂ ਡੰਗਰਾਂ ਵਾਸਤੇ ਰੱਖਿਆ ਹੋਇਆ ਜੀ। ਅਸੀਂ ਕੋਈ ਤੇ ਨਿਸ਼ਾਨ ਉਹ ਨਹੀਂ ਕਰਦੇ ਹੈਗੇ ਵੀ ਹਾਂ ਅਸੀਂ ਜਗ੍ਹਾ ਪਾਣੀ ਕਿ ਕਿੱਦਾਂ ਕਿੱਦਾਂ, ਸਾਡੇ ਕੋਲ ਜਗ੍ਹਾ ਘੱਟ ਹੈ ਜੀ, ਅਸੀਂ ਉਹਦੇ ਕਰਕੇ ਉਹ ਕਰਿਆ ਵਾ।
ਹਾਂ, ਬਿਲਕੁਲ ਤਾਂ ਦਿਖ ਰਿਹਾ ਹੈ, ਕੁਛ ਨਹੀਂ ਹੋਇਆ ਵਾ। ਦੇਖੋ ਆ ਵੀ ਇਹ ਬਿਲਕੁਲ ਖਾਲੀ ਪਿਆ ਸਾਰਾ, ਕੁਛ ਵੀ ਨਹੀਂ ਆ। ਉੱਤੇ ਕੁੱਤਾ ਬੈਠਾ ਇੱਕ ਉਹ ਸਾਹਮਣੇ।
ਉਹਨੇ ਸਾਨੂੰ ਜੀ, ਸਾਨੂੰ ਪੁੱਛਿਆ ਵੀ ਹੈ ਨਹੀਂ।
ਉਹੀ ਬੈਠਾ, ਮੈਨੂੰ ਇਹੀ ਮੈਨੂੰ ਲੱਗਦਾ ਉਹੀ ਇਸ ਟਾਈਮ ਇੱਥੇ ਦਾ ਸਾਰਾ ਕਰਤਾ ਧਰਤਾ ਲੱਗਦਾ ਮੈਨੂੰ। ਇੱਥੇ ਸਾਰਾ ਖਾਲੀ ਪਿਆ, ਬਿਲਡਿੰਗ ਦਾ ਪਤਾ ਨਹੀਂ ਕਦ ਗਿਰ ਜਾਣਾ, ਕਿਹੜੇ ਕਬਜ਼ੇ ਕੀਤੇ ਹੋਏ ਆ ਇੱਥੇ। ਚਲੋ ਇਹ ਤਾਂ ਬਿਲਕੁਲ ਦਿਨੇਸ਼ ਭਾਜੀ, ਦਿਨੇਸ਼ ਚੱਢਾ ਜੀ ਹਲਕਾ ਵਿਧਾਇਕ, ਤੁਸੀਂ ਹਮੇਸ਼ਾ ਗਰੀਬਾਂ ਦੀ ਸੁਣਦੇ, ਇਹਨਾਂ ਵੱਲ ਵੀ ਦੇਖਿਓ ਜਰਾ ਆ ਕੇ, ਕੁਛ ਵੀ ਨਹੀਂ ਹੈਗਾ ਇੱਥੇ। ਕਿਆ ਇੱਕ ਛੋਟਾ ਜਿਹਾ ਭੋ ਜਿਹਾ ਰੱਖਿਆ ਵਾ, ਨਹੀਂ ਹੋਰ ਤਾਂ ਕੁਛ ਦਿਖਦਾ ਨਹੀਂ। ਕਿਆ ਹੈ ਮਾਤਾ ਜੀ, ਹੋਰ ਤਾਂ ਨਹੀਂ ਕੁਛ ਹੈਗਾ?
ਨਹੀਂ ਜੀ, ਇਹ ਤਾਂ ਕੁਛ ਨਹੀਂ ਹੈ। ਸਾਨੂੰ ਤਾਂ ਬਹੁਤ ਤੰਗ ਕੀਤਾ ਪਾਓ ਇਸ ਬੰਦੇ ਨੇ। ਇਹ ਸਾਨੂੰ ਤਾਂ ਮਾੜੀ ਮਾੜੀ ਗੱਲਾਂ 'ਤੇ ਦਰਖਾਸਤ ਵੀ ਦਿੰਦਾ। ਅਸੀਂ ਗਰੀਬ ਆਦਮੀ ਹਾਂ, ਤੰਗ ਕੀਤਾ ਪਾਓ ਸਾਡੇ ਲਾਲ ਚੰਦ ਨੇ। ਸਾਡੇ ਬੱਚੇ ਉਹਨਾਂ ਰੋਟੀ ਦੇਣਾ ਕਿ ਅਸੀਂ ਸੜਕੋਂ 'ਤੇ ਬੈਠ ਕੇ ਬੈਠ ਜਾਣਾ, ਫਿਰ ਅਸੀਂ ਕਮਾਣਾ ਵੀ ਕਿਆ ਹੈ?
ਇਹ ਤੁਹਾਡਾ ਪਿੰਡ ਦਾ ਨਾਂ ਕਿਆ ਹੈ?
ਸਾਡੇ ਪਿੰਡ ਦਾ ਭੋਲੇਵਾਲ ਹੈ ਜੀ।
ਭੋਲੇਵਾਲ ਮੈਨੂੰ ਲੱਗਦਾ ਸਾਰਾ ਹੀ ਆਇਆ ਵਾ ਇਕੱਠਾ। ਇੰਨੇ ਕੁ ਹੈ ਜੀ ਵੋਟਰ ਆਪਣੇ? ਹਾਂਜੀ। ਇਹ ਸਾਰੇ ਲਾਲ ਚੰਦ ਤੇ ਦੁਖੀ ਹੈ?
ਸਾਰੇ ਦੁਖੀ ਹੈ ਜੀ, ਸਾਰੇ ਦੁਖੀ ਹੈ ਜੀ। ਸਾਨੂੰ ਡੰਗਰ ਪਸ਼ੂ ਵੀ ਨਹੀਂ ਬੰਨ੍ਹਣ ਦਿੰਦਾ ਇੱਥੇ, ਸਾਨੂੰ ਰਹਿਣ ਨਹੀਂ ਦਿੰਦੇ ਇੱਥੇ। ਅਸੀਂ ਜੀ ਕਬਜ਼ੇ ਅਸੀਂ ਕਰਨੇ ਨਹੀਂ, ਅਸੀਂ ਗਰੀਬ ਆਦਮੀ, ਕਬਜ਼ਾ ਕਰਵੇ ਜੋਗੀ ਅਸੀਂ ਹੈ ਨਹੀਂ। ਅਸੀਂ ਸਹਿਮਤੀ ਨਾਲ ਡੰਗਰ ਪਸ਼ੂ ਸ਼ੌਂ ਪਾਉਂਦੇ ਨੇ। ਸਾਡੀ ਗਰੀਬੀ ਦਾ ਇਹਨੂੰ ਫਾਇਦਾ ਉਠਾਉਂਦਾ ਲਾਲ ਚੰਦ।
ਠੀਕ ਹੈ।
ਹਾਂਜੀ।
ਹੋਰ ਤਾਂ
ਇਹਦੇ ਕੰਮ ਨੂੰ ਉਹਨੇ ਡੰਗਰ ਛੱਡਤੇ ਸਾਡੇ, ਘਰੇ ਹੈ ਨਹੀਂ ਤਾਂ ਕੋਈ ਵੀ।
ਓਹੋ, ਅੱਛਾ।
ਕੋਈ ਵੀ ਨਾ ਥਾ ਘਰੇ, ਪਤਾ ਨਹੀਂ ਕਿੱਧਰ ਨੂੰ ਭੱਜ ਗਏ ਸਾਡੇ ਡੰਗਰ, ਹੁਣ ਵੀ ਨਾ ਲੱਭਦੇ।
ਕਿੰਨੇ ਡੰਗਰ ਤੇ?
ਡੰਗਰ ਸਾਡੇ ਚਾਰ ਤੇ।
ਚਾਰ ਨਹੀਂ, ਹੁਣ ਚਾਰੇ ਹੀ ਨਹੀਂ ਲੱਭਿਆ ਕਰਦੇ?
ਹਾਂ, ਮਿਲਦੇ ਹਾਂਜੀ, ਮੱਝਾਂ ਤੀ, ਇੱਕ ਗਾਂ ਤੀ।
ਮੱਝਾਂ ਤੀਆਂ, ਮੱਝਾਂ? ਇਹ ਜਿਹੜੇ ਫੋਰੈਸਟ ਅਫਸਰ ਆਏ, ਉਹਨਾਂ ਨੇ ਖੋਲ ਕੇ ਛੱਡਤੀਆਂ?
ਨਹੀਂ, ਉਹ ਜਿਹੜੇ ਆਏ ਤੇ ਸਾਡੀ ਤੂੜੀ ਖਾਲੀ ਕਰਨ ਕੁੱਪ।
ਅੱਛਾ, ਤੁਸੀਂ ਇੱਥੇ ਹੈ ਨਹੀਂ, ਤੁਹਾਡੇ ਪਿੱਛੇ?
ਹੈ ਨਹੀਂ ਤੇ ਭਾਜੀ, ਸਾਡਾ ਬੱਚਾ ਵੀ ਨਾ ਥਾ। ਅਸੀਂ ਕੰਮ ਤੇ ਕਿਵੇਂ ਤੇ ਵਾਢੀ ਕਰਦੇ ਤੇ।
ਮੈਂ ਕਹਿੰਦਾ ਹੁਣ ਤਾਂ ਮੱਝ ਵੀ 80-80 ਹਜ਼ਾਰ, ਲੱਖ ਲੱਖ ਰੁਪਏ ਦੀ ਹੈ।
ਹਾਂਜੀ, ਉਹ ਮਿਲਦੀ ਨਹੀਂ, ਅਸੀਂ ਟੋਲਦੇ ਸਾਨੂੰ ਲੱਭ
3-4 ਲੱਖ ਰੁਪਏ ਦੇ ਇਹਨਾਂ ਦੇ ਜੀ ਖੋਲ ਕੇ ਛੱਡ ਦਿੱਤੇ। ਦੇਖੋ ਹੈਂ, ਮਹਿਕਮੇ ਨੇ 3-4 ਲੱਖ ਰੁਪਏ ਦੇ ਇਹਨਾਂ ਦੇ ਛੱਡ ਤੇ, ਉਹਦੇ ਪਰ ਇਹਨਾਂ ਦਾ ਗੁਜ਼ਾਰਾ ਚੱਲਦਾ। ਇਹ ਕਿਹੜਾ ਕੋਈ ਫੈਕਟਰੀਆਂ ਦੇ ਮਾਲਕ ਹੈ? ਤੁਸੀਂ ਤਾਂ ਇਹਨਾਂ ਦੇ ਪਿੱਛੇ ਛੱਡ ਗਏ, ਹੁਣ ਲੱਭਿਆ ਨਹੀਂ ਕਰਦੇ। ਆਓ ਲੱਭਾਓ ਇਹਨਾਂ ਨਾਲ ਆ ਕੇ। ਮੈਂ ਹਲਕਾ ਵਿਧਾਇਕ ਜੀ ਵੀ ਕਹੂੰਗਾ, ਇਹ ਸ਼ਰੇਆਮ ਗੁੰਡਾਗਰਦੀ ਅਫਸਰਾਂ ਦੀ, ਇਹਨਾਂ ਨੂੰ ਨਕਾਮ ਪਾ ਕੇ ਰੱਖਿਆ ਕਰੋ, ਥੋੜੀ ਜੀ ਸਮਝਾ ਕੇ ਰੱਖਿਆ ਕਰੋ। ਹੋਰ ਤਾਂ ਨਹੀਂ ਕਹਿਣਾ ਤੁਸੀਂ ਕੁਝ?
ਹਾਂਜੀ।
ਹਾਂਜੀ।
ਆ ਤੂੜੀ ਸਾਡੀ ਦੇਖ ਲਓ ਕਿੱਦਾਂ ਖਿਲਾਰੀ ਵੀ। ਹਾਂਜੀ, ਹਾਂਜੀ।
ਹਾਂਜੀ।
ਅਸੀਂ ਕਿ ਜੋ ਹੈ ਘਰ ਪੇ ਹੈ ਨਹੀਂ ਹੈ, ਫਿਰ ਉਹਨੂੰ ਬੁਲਾ ਲੈ, ਹੱਥ ਜੋੜ ਕੇ ਵੀ ਕਹਿ ਦੇ, ਉਹਨੂੰ ਬੁਲਾ ਲੈਂਦੇ ਘਰ ਵਾਲੇ ਨੂੰ, ਫਿਰ ਅਸੀਂ ਤੂੜੀ ਅਸੀਂ ਚੱਕ ਲੈਣ। ਉਹਨੇ ਆਪੇ ਹੀ ਚੱਕ ਚੱਕ ਕੇ ਉਹ ਸਿੱਟੀ ਵੀ ਜੀ, ਉਹ ਦੇਖ ਲਓ ਤੁਸੀਂ ਆਪ ਦੇਖਦੀ ਸਾਨੂੰ। ਠੀਕ ਹੈ ਜੀ, ਉਹ ਟੀਨ ਦੇ ਪਾਤਰੇ ਸਿੱਟਦੇ ਤੇ ਡੰਗਰ ਖੋਲਦੇ ਤੇ ਅੱਜ ਉਹ ਜੋ ਘਰ ਬਾਹਰ ਉਹ ਰੋਂਦੀ ਫਿਰਦੀ।
ਤੁਹਾਨੂੰ ਨਾਂ ਤਾਂ ਨਹੀਂ ਪਤਾ ਹੋਣਾ, ਤਾਂ ਪਹਿਚਾਣ ਦੱਸਾਂ, ਸਿਰ ਤੇ ਬਾਲ ਘੱਟੇ ਤੇ ਨਾ?
ਹਾਂਜੀ, ਹਾਂਜੀ, ਪਛਾਣ ਹੁੰਦੀ ਹੈ ਸਾਨੂੰ ਹੈਗੇ।
ਗੋਲ ਜੇ ਸਿਹਤ ਜੀ ਤੀ ਨਾ?
ਹਾਂਜੀ, ਸਿਹਤ ਜੀ ਤੇ ਉਹ ਬੰਦਾ ਸੀ ਪਛਾਣ, ਨਾਂ ਉਹਦਾ ਨਹੀਂ ਪਤਾ ਸਾਨੂੰ।
ਨਾਮ ਤੁਹਾਨੂੰ ਮੈਂ ਦੱਸ ਦਿੰਦਾ।
ਹਾਂਜੀ, ਨਾਂ ਤਾਂ ਨਹੀਂ ਪਤਾ।
ਕੌਣ ਜੀ?
ਮਨੀ ਬੀਓ ਹੈ।
ਮਨੀ?
ਬੀਓ।
ਮਨੀ ਬੀਓ।
ਹਾਂਜੀ।
ਅੱਛਾ, ਕੋਈ ਮਨੀ ਅਫਸਰ ਜਿਹਦਾ ਦਾ ਇਹ ਨਾਂ ਲੈ ਰਹੇ, ਜਿਹਨੇ ਇਹ ਸਭ ਕੁਝ ਕੀਤਾ।
ਮਨੀ
ਤੇ ਬਸ ਬਾਕੀ ਤੁਹਾਨੂੰ ਹੋਰ ਦਿਖਾਉਂਦੇ ਆ, ਉਹ ਕੀ ਕਰਦੇ। ਲਾਲਚੰਦ ਜੀ ਬੋਲ ਰਹੇ ਜੀ?
ਬਿਲਕੁਲ, ਲਾਲਚੰਦ ਗੱਲ ਕਰ ਰਹੇ ਜੀ।
ਲਾਲਚੰਦ ਜੀ, ਆਪਾਂ ਹੁਣੇ ਹੁਣ ਨਾ ਇੱਕ ਖਬਰ ਕਰਕੇ ਆਏ।
ਬਿਲਕੁਲ ਜੀ।
ਭੋਲੇਵਾਲ ਦੀ।
ਠੀਕ ਹੈ ਜੀ।
ਭੋਲੇਵਾਲ ਦੀ, ਠੀਕ ਹੈ।
ਭੋਲੇਵਾਲ, ਹਾਂਜੀ, ਹਾਂਜੀ।
ਉਹ ਕੁਛ ਗਾਈਆਂ ਗੁਈਆਂ ਉਹਨੀ ਬੰਨੀਆਂ ਵਤੀਆਂ ਉਸ ਜਗ੍ਹਾ ਤੇ, ਉਹ ਹੈਗੀ ਸਰਕਾਰ ਦੀ ਜਗ੍ਹਾ ਏ।
ਹਾਂਜੀ, ਹਾਂਜੀ, ਮਹਿਕਮਾ ਜੰਗਲਾਤ ਦੀ ਹੈ ਜੀ।
ਜਾਂ ਉਹਨੀ ਭੋ ਦੀ ਇਹ ਬੋਰੇ ਜਿਹੇ ਰੱਖੇ ਵੇ ਉੱਥੇ।
ਠੀਕ ਹੈ ਜੀ।
ਤੇ ਉਹ ਕਹਿ ਰਹੇ ਵੀ ਸਾਡੇ ਨਾਲ ਹੈ ਜਿਹੜਾ ਮਹਿਕਮੇ ਨੇ ਬਹੁਤ ਜ਼ਿਆਦਾ ਧੱਕਾ ਕੀਤਾ, ਸਾਡੀਆਂ ਮੈਸਾਂ ਖੋਲ੍ਹਤੀਆਂ, ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ।
ਸਰ, ਤੁਸੀਂ ਇਹ ਦੇਖਿਆ ਹੋਣਾ ਵੀ ਹਾਂਜੀ, ਹਾਂਜੀ।
ਗੱਲ, ਮੇਰਾ ਸਵਾਲ ਨਹੀਂ ਪੂਰਾ ਹੋਇਆ। ਤੇ ਉਹ ਕਹਿ ਰਹੇ ਆ ਵੀ ਇਹਦੇ ਪਿੱਛੇ ਸਾਰਾ ਹੀ ਪਿੰਡ ਇਕੱਠਾ ਹੋਇਆ ਵਾ ਇੱਕ ਪਾਸੇ।
ਅੱਛਾ ਜੀ।
ਪਿੰਡ ਦੀਆਂ 30-35 ਔਰਤਾਂ, ਮਾਤਾਵਾਂ, ਭੈਣਾਂ, ਯਾਨੀ ਕਿ ਟੋਟਲ 40-50 ਕੁ ਬੰਦੇ ਹੋਣੇ ਆ ਬੈਠੇ।
ਠੀਕ ਹੈ, ਠੀਕ ਹੈ ਜੀ।
ਇਹ ਕਹਿ ਰਹੇ ਆ ਵੀ ਲਾਲ ਚੰਦ ਨੇ ਨਾ ਜੀ ਸਾਡਾ ਜੀਣਾ ਮੁਸ਼ਕਲ ਕੀਤਾ ਪਿਆ।
ਹਾਂ।
ਬਈ ਇਹ ਨਿੱਤ ਸਾਡੀਆਂ ਕੰਪਲੇਂਟਾਂ ਪਾ ਪਾ ਕੇ ਸਾਡੀ ਇਹਨੇ ਬੱਸ ਕਰਾਈ ਪਈ।
ਠੀਕ ਹੈ ਜੀ।
ਹੁਣ ਤੁਸੀਂ ਦੱਸੋ ਕਿਆ ਕਹਿਣਾ ਚਾਹੁੰਦੇ?
ਸਰ, ਪਹਿਲੇ ਨੰਬਰ ਤਾਂ ਜ਼ਮੀਨ ਕਿਹਦੀ ਆ ਉਹ? ਪੰਜਾਬ ਸਰਕਾਰ ਦੀ, ਮਹਿਕਮਾ ਜੰਗਲਾਤ ਦੀ ਹੈ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ, ਹਾਂ।
ਠੀਕ ਹੈ ਜੀ, ਜ਼ਮੀਨ ਕਿਹਦੀ ਹੈ? ਪੰਜਾਬ ਸਰਕਾਰ, ਮਹਿਕਮਾ ਜੰਗਲਾਤ ਦੀ ਹੈ। ਨੰਬਰ 2।
ਤੁਹਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ।
ਕਾਰਵਾਈ ਕਿਹਨੇ ਕੀਤੀ ਜੀ? ਮਹਿਕਮਾ ਜੰਗਲਾਤ ਨੇ ਕੀਤੀ ਹੈ, ਉਹਨਾਂ ਦੇ ਮੁਲਾਜ਼ਮਾਂ ਨੇ ਕੀਤੀ ਹੈ। ਮੁਲਾਜ਼ਮ ਕਿਹਦੇ ਆ? ਪੰਜਾਬ ਸਰਕਾਰ ਦੇ ਹੈ।
ਠੀਕ ਹੈ।
ਠੀਕ ਹੈ ਜੀ। ਅਸਲ 'ਚ ਕਿਆ ਗੱਲ ਹੈ ਕਿ ਇਹ ਜਿਹੜੇ ਬੰਦੇ ਉੱਥੇ ਕਬਜ਼ਾ ਕਰਦੇ ਤਾਂ ਨੇ ਜੀ, ਜਿਹੜੇ ਬੰਦੇ ਨੇ ਕਬਜ਼ਾ ਉੱਥੇ ਸ਼ੋਅ ਹੋਇਆ, ਜਿਨ੍ਹਾਂ ਨੇ ਕੀਤਾ ਵਾ ਤਾਂ ਜਿਨ੍ਹਾਂ ਦੇ ਸਮਾਨ ਤੋਂ ਮਹਿਕਮੇ ਨੇ ਚੁਕਾਇਆ, ਇਹੀ ਬੰਦੇ ਮਹਿਕਮੇ ਦੇ ਮੁਲਾਜ਼ਮ ਤੇ।
ਓਕੇ।
ਇਹੀ ਬੰਦੇ ਮਹਿਕਮੇ ਦੇ ਮੁਲਾਜ਼ਮ, ਜਿਸ 'ਚ ਸਰਜੀਤ ਸਿੰਘ, ਜੈਚੰਦ, ਭਗਤ ਰਾਮ, ਆਪਣਾ ਠਾਕਰਦਾਸ ਤੇ ਜਗਦੇਵ, ਚਾਰ ਮਹਿਕਮੇ ਦੇ ਮੁਲਾਜ਼ਮ ਇਹ ਪੱਕੇ, ਜਿਹੜੇ ਦੋ ਔਨ ਡਿਊਟੀ ਆ, ਦੋ ਰਿਟਾਇਰ ਹੋ ਗਏ ਜੀ। ਠੀਕ ਹੈ ਜੀ।
ਠੀਕ ਹੈ।
ਇੱਕ 25 ਜਨਵਰੀ ਨੂੰ ਇੱਕ ਨਾ ਕਰਤਾਰਪੁਰ ਪਿੰਡ ਦੀ ਕੋਰਟ ਦੇ ਥਰੂ ਨਿਸ਼ਾਨਦੇਹੀ ਹੋਈ ਸੀ ਜੀ। ਸਾਡੀ ਕਰਤਾਰਪੁਰ ਦੀ ਨਾਲੇ ਭੋਲੇਵਾਲ ਦੀ ਹੱਦ ਲੱਗਦੀ ਹੈ।
ਬੋਲੀ ਜਾਓ ਤੁਸੀਂ।
ਉਹ ਨਿਸ਼ਾਨਦੇਹੀ ਹੋਈ ਸੀ, ਨਿਸ਼ਾਨਦੇਹੀ ਦੇ ਵਿੱਚ ਭੋਲੇਵਾਲ ਦੇ ਬੰਦਿਆਂ ਦਾ ਕਰਤਾਰਪੁਰ ਦੀ ਸ਼ਾਮਲਾਟ ਜ਼ਮੀਨ ਤੇ ਨਜਾਇਜ਼ ਕਬਜ਼ਾ ਸ਼ੋ ਹੋ ਗਿਆ।
ਹੂੰ ਹੂੰ।
ਉਹ ਚ ਮਹਿਕਮਾ ਜੰਗਲਾਤ ਤੇ ਪੰਚਾਇਤ ਵਾਲੇ ਵੀ ਆਏ ਵੇ ਤੇ ਜੀ।
ਠੀਕ ਹੈ।
ਜਿਹੜੀ ਜਦੋਂ ਕਬਜ਼ਾ ਸ਼ੋ ਹੋ ਗਿਆ ਤਾਂ ਉਹਨਾਂ ਨੇ ਪੂਰਾ ਨਕਸ਼ਾ ਬਣਾ ਕੇ ਦਿੱਤਾ ਜੀ ਸਾਨੂੰ।
ਠੀਕ ਹੈ।
ਕਰਤਾਰਪੁਰ ਦਾ ਭੋਲੇਵਾਲ ਦਾ, ਜਿਸ ਚ ਕਰਤਾਰਪੁਰ ਦੀ ਹੱਦ ਦੇ ਨਾਲ ਖਸਰਾ ਨੰਬਰ 249 ਮਹਿਕਮਾ ਜੰਗਲਾਤ ਦਾ ਲੱਗ ਗਿਆ ਜੀ, 251 ਮਹਿਕਮਾ ਜੰਗਲਾਤ ਦਾ ਲੱਗ ਗਿਆ, 248 ਨੰਬਰ ਖਸਰਾ ਨੰਬਰ 248 ਜਿਹੜਾ ਮਹਿਕਮਾ ਜੰਗਲਾਤ ਦਾ ਲੱਗ ਗਿਆ ਜੀ।
ਠੀਕ ਹੈ।
ਇਹ ਕਿਸੇ ਦੀ ਕੋਈ ਗੱਲ ਨਹੀਂ ਹੈ, ਮਹਿਕਮਾ ਜੰਗਲਾਤ ਨੇ ਸਿਰਫ ਆਪਣਾ ਬਚਾਅ ਕਰਨ ਖਾਤਰ ਇਹਨਾਂ ਤੇ ਕਾਰਵਾਈ ਕੀਤੀ, ਕਿਉਂਕਿ ਹੁਣ ਜਿਹੜੇ ਇਹਨਾਂ ਦੇ ਸੈਕਟਰੀ ਸਾਹਿਬ ਹੈਗੇ ਕ੍ਰਿਸ਼ਨ ਕੁਮਾਰ ਜੀ,
ਹੂੰ, ਠੀਕ ਹੈ।
ਸੈਕਟਰੀ ਫੋਰੈਸਟ ਜਿਹੜੇ ਕ੍ਰਿਸ਼ਨ ਕੁਮਾਰ ਜੀ ਲੱਗੇ ਵੇ, ਉਹ ਬਹੁਤ ਸਖਤ ਹੈਗੇ ਆ।
ਮੈਨੂੰ ਇੱਕ ਗੱਲ ਦੱਸੋ।
ਹਾਂਜੀ।
ਜਿਹੜਾ ਮੇਨ ਮੈਂ ਤੁਹਾਨੂੰ ਇਹ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਇਹ ਕਹਿੰਦੇ ਵੀ ਬਾਰ-ਬਾਰ ਆ ਫਲਾਨੇ ਪਿੰਡ ਦਾ ਵਿਅਕਤੀ ਹੈ, ਇਹ ਤੰਗ ਕਰਦਾ, ਇਹ ਸਾਡੀਆਂ ਕੰਪਲੇਂਟਾਂ ਕਰਦਾ, ਇਹ ਤੁਸੀਂ ਕੀਤੀ ਕੰਪਲੇਂਟ ਜਾਂ ਨਹੀਂ?
ਸਰ ਮੈਂ ਪਹਿਲਾਂ ਕੰਪਲੇਂਟ ਕੀਤੀ ਜੀ, ਮੈਂ ਹੁਣ ਕ੍ਰਿਸ਼ਨ ਕੁਮਾਰ ਤੋਂ ਵੀ ਮਿਲਣ ਦਾ ਟਾਈਮ ਲਿਆ ਵਾ ਜੀ, ਉਹਨਾਂ ਨੂੰ ਮੇਲ ਪਾਈ ਵੀ ਹੈ ਜੀ। ਮੇਲ ਪਾ ਕੇ ਉਹਨਾਂ ਨੂੰ ਮੇਲ ਪਾ ਕੇ ਨੂਰਪੁਰ ਰੇਂਜ ਦੇ ਵਿੱਚ ਬੰਦ ਰਕਬੇ 'ਚ ਨਜਾਇਜ਼ ਮਾਈਨਿੰਗ ਆ।
ਕੰਪਲੀਟ ਕਰਤਾ। ਹੂੰ ਹੂੰ।
ਠੀਕ ਹੈ ਜੀ, ਦਫਾ ਦੇ ਨੰਬਰ ਜਿਹੜੇ ਬੰਦ ਰਕਬੇ ਦੇ ਹੈਗੇ ਉੱਥੇ ਨਜਾਇਜ਼ ਮਾਈਨਿੰਗ ਆ, ਸਰਕਾਰੀ ਜ਼ਮੀਨਾਂ ਤੇ ਨਜਾਇਜ਼ ਕਬਜ਼ੇ, ਜੰਗਲਾਂ ਦੇ ਵਿੱਚ ਨਜਾਇਜ਼ ਕਟਾਈਆਂ।
ਠੀਕ ਹੈ।
ਉਹਦੇ ਸੰਬੰਧ 'ਚ ਮੈਂ ਟੋਟਲ ਰਿਕਾਰਡ ਦੇ ਨਾਲ ਉਹਨਾਂ ਨੂੰ ਜਾਣੂ ਕਰਵਾਉਣਾ ਚਾਹੁੰਦਾ ਜੀ। ਠੀਕ ਹੈ।
ਠੀਕ ਹੈ, ਯਾਨੀ ਕੰਪਲੀਟ ਕਰਤਾ ਤੁਸੀਂ ਹੈ ਨਾ, ਜਿਹੜਾ ਪਿੰਡ ਵਾਲੇ ਇਲਜ਼ਾਮ ਲਾ ਰਹੇ ਹੋ ਸੱਚ ਲਾ ਰਹੇ?
ਕ੍ਰਿਸ਼ਨ ਕੁਮਾਰ ਜੀ ਨੂੰ ਸਰ ਕੰਪਲੇਂਟ ਕਰਤਾ, ਕੰਪਲੇਂਟ ਤਾਂ ਮੈਂ ਉਹਨਾਂ ਨੂੰ, ਮੈਂ ਤਾਂ ਸਿੱਧੇ ਡਾਇਰੈਕਟ ਕ੍ਰਿਸ਼ਨ ਕੁਮਾਰ ਨਾਲ ਸੰਪਰਕ 'ਚ ਆਇਆ ਵਾ ਨਾ ਜੀ।
ਤੁਸੀਂ ਮੇਰੀ ਜਿਹੜੀ ਮੈਂ ਤੁਹਾਡੀ ਗੱਲ ਸਮਝ ਗਿਆ।
ਮਹਿਕਮਾ ਹਾਂਜੀ।
ਕਹਿਣ ਦਾ ਮਤਲਬ ਇਹਨਾਂ ਵਾਲੀ ਜਿਹੜੀ ਜ਼ਮੀਨ ਹੈ, ਜਿਹੜੀ ਜਿੱਥੇ ਇਹਨੀ ਗਾਈਆਂ ਗੁਈਆਂ ਬੰਨੀਆਂ ਵਾ, ਉਹ ਤੁਸੀਂ ਕੰਪਲੀਟ ਕਰ ਰਹੇ ਨਾ?
ਉਹ ਸਰ ਉਹਦੇ ਸੰਬੰਧ 'ਚ ਮੇਰੀ ਕੋਈ ਕੰਪਲੇਂਟ ਨਹੀਂ, ਫਿਲਹਾਲ ਮੇਰੀ ਕੋਈ ਕੰਪਲੇਂਟ ਨਹੀਂ ਹੈਗੀ। ਮੈਂ ਸਬੂਤਾਂ ਦੇ ਆਧਾਰ ਤੇ ਕ੍ਰਿਸ਼ਨ ਕੁਮਾਰ ਜੀ ਨੂੰ ਦਊਂਗਾ ਜੀ, ਸੈਕਟਰੀ ਫੋਰੈਸਟ ਨੂੰ ਦਿਖਾਊਂਗਾ ਮੈਂ।
ਮੇਰੀ ਨਾ ਤੁਸੀਂ ਗੱਲ ਗੋਲ ਕਰ ਜਾਂਦੇ।
ਹਾਂਜੀ।
ਤੁਸੀਂ ਕੰਪਲੀਟ ਕੀਤੀ ਜਾਂ ਨਹੀਂ ਕੀਤੀ?
ਮੈਂ ਸਰ ਕ੍ਰਿਸ਼ਨ ਕੁਮਾਰ ਜੀ ਨੂੰ ਟਾਈਮ ਲਿਆ ਵਾ ਜੀ, ਨੂਰਪੁਰ ਦੀ ਰੇਂਜ ਦਾ ਲਿਆ ਵਾ, ਸਾਰਾ ਪਿੰਡਾਂ ਦੇ।
ਓਹੋ, ਉਹ ਤਾਂ ਤੁਸੀਂ ਲਿਆ ਵਾ ਟਾਈਮ, ਮੈਂ ਮੰਨ ਗਿਆ।
ਹਾਂਜੀ।
ਤੁਹਾਡੀ ਗੱਲ ਸਾਰੀ ਸਮਝ ਗਿਆ।
ਇਹ ਤਾਂ ਸਰ ਮੈਂ ਕਿਵੇਂ ਨਾ ਸਰ
ਹੁਣ ਜਦੋਂ ਤੁਸੀਂ ਕਹਿੰਦੇ ਵੀ ਮੈਂ ਨਹੀਂ ਕੰਪਲੀਟ ਕੀਤੀ। ਸੁਣੋ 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 ਸੁਣੋ, ਮੇਰੀ ਗੱਲ ਸੁਣੋ।
ਸੁਣ ਲਓ ਜੀ, ਸੁਣੋ ਮੇਰੀ ਗੱਲ ਸੁਣੋ, ਮੇਰੀ ਤੁਸੀਂ ਸੁਣਦੇ ਸਰ, ਮੇਰੀ ਤੁਸੀਂ ਗੱਲ ਸੁਣਦੇ ਆ।
ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਪਬਲਿਕ ਦੀ ਆਵਾਜ਼ ਸੁਣ ਰਿਹਾ।
ਹਾਂਜੀ ਹਾਂਜੀ।
ਮੈਂ ਤੁਹਾਡੀ ਵੀ ਸੁਣਿਆ ਕਰਦਾ। ਉਹ ਪਿੰਡ ਵਾਲੇ ਇਹੀ ਗੱਲ ਕਹਿੰਦੇ ਵੀ ਸਾਨੂੰ ਅਫਸਰਸ਼ਾਹੀ ਹੈ ਨਾ ਜਿਹੜੀ ਉੱਪਰ, ਉਹ ਵੀ ਇਹੀ ਗੱਲ ਕਹਿੰਦੀ ਵੀ ਇੱਥੇ ਕੋਈ ਕੁਝ ਹੋਇਆ ਤਾਂ ਕਰਦਾ ਨਹੀਂ ਹੈ, ਬਣਿਆ ਕੁਝ ਕਰਦਾ ਨਹੀਂ ਹੈ, ਬਿਨਾਂ ਮਤਲਬ ਦੇ ਇੱਕ ਬੰਦਾ ਤੁਹਾਡੀਆਂ ਕੰਪਲੀਟਾਂ ਕਰ ਕਰਕੇ ਸਾਡੇ ਪਰ ਵੀ ਡੰਡਾ ਚੜਵਾਈ ਜਾਂਦਾ।
ਹਾਂ। ਜੇ ਸਰ ਬਣਿਆ, ਜੇ ਬਣਿਆ ਨਹੀਂ ਕਰਦਾ, ਜੇ ਬਣਿਆ ਨਹੀਂ ਕਰਦਾ ਤਾਂ ਮਹਿਕਮਾ ਜੰਗਲਾਤ ਨੇ 12 ਬੰਦੇ ਨੋਟਿਸ ਕਿਉਂ ਦਿੱਤੇ 11 ਨੂੰ, ਜਿਨ੍ਹਾਂ ਨੂੰ 12 ਮਾਰਚ ਨੂੰ?
ਉਹ ਕਹਿੰਦੇ ਉਹ ਸਾਡੇ ਪਰਲੇ ਪਾਸੇ ਇੱਕ ਜ਼ਮੀਨ ਹੈ, ਉਹਦਾ ਨੰਬਰ ਹੈ, ਉਹਦੀ ਹੈ, ਉਹ ਇਹਦੀ ਨਹੀਂ।
ਨਹੀਂ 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 ਨਹੀਂ, ਉਹਦੇ ਸਾਹਮਣੇ ਹੀ ਹੈ ਬਿਲਕੁਲ ਜੀ, ਇਕੱਠੇ ਨੰਬਰ ਹੈ ਜੀ ਇਹ।
ਨਹੀਂ, ਉਹ ਤਾਂ ਮੁੱਕਰ ਰਹੇ ਆ ਇਸ ਗੱਲ ਨੂੰ ਨਾ।
ਖਸਰਾ ਨੰਬਰ 249, 251 ਤੇ 248, ਇਕੱਠੇ ਪੈ।
ਹੂੰ। ਠੀਕ ਹੈ, ਨਹੀਂ ਉਹ ਦੇਖੋ।
ਤੇ ਇਕੱਠੇ ਨੰਬਰ ਚੱਲੇ ਵੇ ਜੀ ਇਹ। ਤਾਂ ਮਹਿਕਮਾ ਜੰਗਲਾਤ ਨਾਲ ਨੋਟਿਸ ਕਿਉਂ ਦਿੱਤੇ ਜੀ?
ਮੈਂ ਤੁਹਾਡੀ ਗੱਲ, ਉਹ ਕਹਿੰਦੇ ਵੀ ਸਾਬਤ ਕਰ ਦੇਵੇ ਲਾਲ ਚੰਦ, ਇਹ ਨੋਟਿਸ ਇਹਦਾ ਹੈ ਹੀ ਨਹੀਂ, ਇਸ ਜਗ੍ਹਾ ਦਾ ਨਹੀਂ ਹੈ, ਇਹ ਪਰਲੇ ਪਾਸੇ ਦਾ ਹੈ।
ਕਿਆ ਵੀ ਕਿਹਦਾ ਜੀ? ਸਰ ਇਸ ਜਗ੍ਹਾ ਦਾ ਨਹੀਂ ਹੈ, ਪਰਲੇ ਪਾਸੇ ਦਾ ਹੈਗਾ, ਉਹ ਪੱਕੇ ਮਕਾਨਾਂ ਦਾ ਹੈਗਾ। ਕਿਉਂਕਿ ਮਹਿਕਮਾ ਜੰਗਲਾਤ ਜੀ ਇਹ ਚਾਹੁੰਦਾ ਵੀ ਪਹਿਲਾਂ ਉੱਥੇ ਬੰਦੇ ਪੱਕੇ ਮਕਾਨ ਬਣਾ ਲੈਣ, ਬਾਅਦ ਚ ਉਹਨਾਂ ਨੋਟਿਸ ਦੇ ਨੋਟਿਸਾਂ ਦੇ ਵਿੱਚ ਅਸੀਂ ਸ਼ੋਅ ਕਰਦੇ ਵੀ ਪੁਰਾਣੇ ਕਬਜ਼ੇ ਹੈਗੇ ਹੋਏ ਵੇ ਇਹ। ਜਿੱਦਾਂ ਹੁਣ ਇਹਨਾਂ ਨੇ 12 ਮਾਰਚ ਨੋਟਿਸਾਂ ਦੇ ਵਿੱਚ ਸ਼ੋਅ ਕੀਤਾ,
ਹੂੰ ਹੂੰ
ਇਹੀ ਚੀਜ਼ ਹੈ ਨਾ ਜੀ।
ਬਾਕੀ ਇੱਕ ਹੋਰ ਇਲਜ਼ਾਮ ਲਾਉਂਦੇ, ਉਹ ਤੁਹਾਡੀ ਆਪਣੀ ਗੱਲ ਹੈ, ਦੇਖੋ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ। ਉਹ ਕਹਿੰਦੇ ਵੀ ਇਹਨਾਂ ਦੀ ਪੰਚਾਇਤ ਦੀ ਆਪ ਜ਼ਮੀਨ ਬਹੁਤ ਦੱਬੀ ਵੀ।
ਸਰ 95% ਕਰਤਾਰਪੁਰ ਦੇ ਵਿੱਚ ਪੰਚਾਇਤੀ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਹੈ, 95%।
ਹਾਂ ਹਾਂ, ਓਕੇ, ਸਾਰਿਆਂ ਦਾ ਹੀ।
ਮੈਂ ਤੁਹਾਨੂੰ ਫਰਦਾਂ ਵੀ ਭੇਜੀਆਂ, ਤੁਹਾਨੂੰ ਫਰਦਾਂ ਭੇਜੀਆਂ ਜੀ, 160 ਪੇਜ ਭੇਜੇ ਹੈ। ਠੀਕ ਹੈ ਜੀ।
ਯਾਨੀ ਕਿ 95% ਜਿਹੜੇ ਲੋਕ ਰਹਿ ਰਹੇ ਆ ਉਹ ਪੰਚਾਇਤ ਦੀ ਜ਼ਮੀਨ 'ਚ ਹੈ।
ਕਰਤਾਰਪੁਰ ਦੀ ਪੰਚਾਇਤੀ ਜ਼ਮੀਨ ਚ ਰਹਿ ਰਹੇ, ਕਰਤਾਰਪੁਰ ਦੇ ਰਹਿ ਰਹੇ ਨਾ, ਕਰਤਾਰਪੁਰ ਦੀ ਰਹਿ ਰਹੇ
ਓਕੇ ਓਕੇ, ਇਹਦੇ 'ਚ ਤਾਂ ਫਿਰ ਤੁਹਾਡੀ ਕੋਈ ਮੱਲੇ ਵਾਲੀ ਗੱਲ ਨਹੀਂ ਨਾ ਜਾਂਦੀ।
ਨਹੀਂ, ਉਹ ਚ ਤਾਂ 95% ਰਹਿ ਰਹੇ ਨਾ ਜੀ ਕਰਤਾਰਪੁਰ ਦੇ, ਸਾਡੀ ਸਾਰੀ ਪਿੰਡੇ ਕਰਤਾਰਪੁਰ ਸ਼ਾਮਲਾਟ ਚ ਰਹਿ ਰਹੇ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਉਹਨਾਂ ਨਾਲ ਕੋਈ ਖੁੰਦਕਬਾਜ਼ੀ ਹੈ, ਲੜਾਈ ਹੈ ਜੀ?
ਡਨ। ਸਰ ਖੁੰਦਕਬਾਜੀ ਇਹ ਹੈ ਜੀ, ਦੇਖੋ ਜਿਹੜੇ ਮੈਂ ਤੁਹਾਨੂੰ ਦੱਸਿਆ ਤਾਂ ਤੁਹਾਡੇ ਲੋਹੜੀ ਸਾਹਿਬ ਜੀ, ਤੁਸੀਂ ਮੈਂ ਤੁਹਾਨੂੰ ਇੱਕ ਅਖਬਾਰ ਦੀ ਖਬਰਾਂ ਦੇਣ ਨੂੰ ਕਿਹਾ ਤਾਂ ਤੁਹਾਨੂੰ ਮੈਂ ਪਹਿਲੇ ਵੀ ਗੱਲ ਕਹੀ ਵੀ ਕਰਤਾਰਪੁਰ ਚ ਲੰਬੜਦਾਰ ਨੇ ਨਜਾਇਜ਼ ਮਾਈਨਿੰਗ ਕੀਤੀ ਵੀ ਹੈ।
ਭਾਜੀ ਆਪਾਂ ਤੁਹਾਡੇ ਕੋਲ ਆ ਜਾਂਦੇ ਹਾਂ ਸਵੇਰੇ, ਟਾਈਮ ਰੱਖ ਲਓ।
ਮੈਂ ਸਵੇਰੇ ਹੈ ਨਹੀਂ ਜੀ, ਮੈਂ ਤਾਂ ਆਊਟ ਸਟੇਸ਼ਨ ਹੈਗਾ, ਦੱਸਿਆ ਤਾਂ ਤੁਹਾਨੂੰ ਪਹਿਲੇ ਮੇਰੀ ਦਲਜੀਤ ਜੀ ਨਾਲ ਗੱਲ ਹੋਈ ਹੈ।
ਹਾਂ ਫਿਰ ਤੁਸੀਂ ਟਾਈਮ ਰੱਖ ਲਓ, ਜਾਂ ਮਰਜ਼ੀ ਸਾਨੂੰ ਬੁਲਾ ਲਿਓ, ਅਸੀਂ ਆਵਾਂਗੇ।
ਠੀਕ ਹੈ ਜੀ। ਉਹਦੇ ਬਾਅਦ ਚ ਖੁੰਦਕਬਾਜੀ ਕੋਈ ਨਹੀਂ, ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਤਾਂ ਜੀ, ਹਮਲਾ ਕਰਵਾ ਕੇ ਇਹਨਾਂ ਨੇ 354 ਦਾ ਪਰਚਾ ਕਰਾਇਆ ਤਾਂ ਮੇਰੇ ਤੇ, ਮੇਰੀ ਮਾਂ ਤੇ, ਭਾਈ ਤੇ, ਭਰਜਾਈ ਤੇ, ਘਰ ਵਾਲੀ ਤੇ, ਮੇਰੇ ਮੁੰਡੇ ਤੇ।
ਜੇ ਅਸੀਂ ਨਾ ਆਏ ਤਾਂ ਸਾਨੂੰ ਕਿਹੋ। Okay okay.
ਠੀਕ ਹੈ ਜੀ। ਮੈਂ ਇਹਨਾਂ ਤੇ ਆਵਾਜ਼ ਬੁਲੰਦ ਕਿਉਂ ਨਾ ਕਰਾਂ ਇਹਦੇ ਖਿਲਾਫ ਫਿਰ?
ਹਾਂ ਬਿਲਕੁਲ, ਉਹ ਤਾਂ ਚਲੋ ਤੁਹਾਡੀ ਆਪਣੀ ਜੋ ਵੀ ਸੋਚ ਹੈ।
ਠੀਕ ਹੈ ਜੀ। ਔਰ ਜਿਹੜਾ ਬੰਦਾ ਮੇਰੇ ਤੇ ਐਲੀਗੇਸ਼ਨ ਲਾਉਂਦਾ, ਉਹ ਬੰਦਾ ਸਰ ਚੰਡੀਗੜ੍ਹ ਦੀ ਕੋਰਟ ਸੈਕਟਰ 43 ਦੀ ਡਿਸਟ੍ਰਿਕਟ ਕੋਰਟ ਚ ਪੀਓ ਕਰਾ ਰਿਹਾ।
ਮੈਂ ਠੀਕ ਹੈ,
ਠੀਕ ਹੈ ਜੀ। ਉਹ ਬੰਦਾ ਸਰਕਾਰੀ ਮੁਲਾਜ਼ਮ ਹੈ। ਮਹਿਕਮੇ ਦੇ 4 ਬੰਦੇ ਜਿਹੜੇ ਜਿਨ੍ਹਾਂ ਨੂੰ 11 ਨੋਟਿਸ ਹੈ, 4 ਬੰਦੇ ਮਹਿਕਮੇ ਦੇ ਪੱਕੇ ਮੁਲਾਜ਼ਮ ਹੈ, ਜਿਸ ਚ 2 ਰਿਟਾਇਰ ਹੋ ਗਏ, 2 ਔਨ ਡਿਊਟੀ ਹੈ।
ਠੀਕ ਹੈ, ਚਲੋ ਠੀਕ ਹੈ ਫਿਰ ਐਂ, ਬਾਕੀ ਧੰਨਵਾਦ ਤੁਹਾਡਾ। ਤੁਹਾਡਾ ਪੱਖ ਲੰਬਾ ਹੋ ਜਾਣਾ, ਲੰਬਾ ਹੋ ਜਾਣਾ ਫਿਰ ਬਹੁਤ ਜ਼ਿਆਦਾ।
ਨਹੀਂ ਨਹੀਂ ਸਰ, ਹੋਰ ਲਓ ਤੁਸੀਂ ਖਬਰ, ਹੋਰ ਲਓ ਉਹਦੇ ਬਾਅਦ ਚੋਂ। ਇਹ ਨਹੀਂ ਲੰਬਾ ਕੋਈ ਚੱਕਰ ਨਹੀਂ ਸਰ, ਜਦ ਤੁਸੀਂ ਖਬਰ ਲਾਣੀ ਤਾਂ ਲੰਬੀ ਲਾਓ, ਘੰਟੇ ਘੰਟੇ ਦੀ ਖਬਰ ਲਾਉਂਦੇ ਆ।
ਜਾਂ ਚੱਲ
ਉਸ ਤੋਂ ਬਾਅਦ ਇਹਨਾਂ ਬੰਦਿਆਂ ਦੇ ਸਰ ਫਿਰ ਜਿਹੜਾ ਹੈਗਾ ਸਰਕਾਰੀ ਰਾਸ਼ਨ ਕਾਰਡ ਬਣੇ ਵੇ ਜੀ, ਕਿ ਇਹ ਸਾਰੀਆਂ ਪਾਵਰਾਂ ਹੈਗੀਆਂ ਜੀ।
ਠੀਕ ਹੈ,
ਇਹਨਾਂ ਬੰਦਿਆਂ ਨੇ ਮੋਦੀ ਨੇ ਟਾਇਲਟ ਲਈਆਂ ਵਾ, ਇਹ ਬੰਦੇ ਨਰੇਗਾ 'ਚ ਕੰਮ ਕਰਦੇ, ਚਲੋ ਨਰੇਗਾ 'ਚ ਮਿਹਨਤ ਕਰ ਸਕਦੇ ਆ। ਠੀਕ ਹੈ।
ਠੀਕ ਹੈ,
ਜਿੱਥੇ ਸੁਰਜੀਤ ਸਿੰਘ ਬਾਂਕੇ ਦਾ ਇਹਦੇ ਪਿਓ ਦੇ ਨਾਂ ਦੀ ਇੱਕ ਜ਼ਮੀਨ ਹੈਗੀ ਜਿਹੜੀ 5 ਮਰਲੇ ਜ਼ਮੀਨ ਹੈ ਜੀ, ਕੁਰਕ ਹੋ ਚੁੱਕੀ ਵੀ 2003 ਦੀ, ਜਿੱਥੇ ਤਾਂ ਅੱਜ ਦੇ ਟਾਈਮ 'ਚ ਪ੍ਰੈਜ਼ੈਂਟ ਮਕਾਨ ਹੈਗਾ।
ਠੀਕ ਹੈ,
ਕਿਸੇ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਨਾ ਆਪਣੇ ਮੰਜੇ ਥੱਲੇ ਸਾਨੂੰ ਸੋਟਾ ਮਾਰ ਲੈਣਾ ਚਾਹੀਦਾ ਵੀ ਅਸੀਂ ਕਿਸ ਤੇ ਇਲਜ਼ਾਮ ਕਿਆ ਲਾਉਂਦੇ ਆ। ਤੱਥਾਂ ਦੇ ਆਧਾਰ ਮਹਿਕਮਾ ਜੰਗਲਾਤ ਨੇ ਆਪਣੇ ਬਚਾਅ ਖਾਤਰ ਜ਼ਮੀਨ ਖਾਲੀ ਕਰਾਈ ਹੈ ਜੀ, ਕਿਉਂਕਿ ਕ੍ਰਿਸ਼ਨ ਕੁਮਾਰ ਨੂੰ ਬੁਲਾ ਕੇ ਮੈਂ ਆਪਣੇ ਨੂਰਪੁਰ ਦੇ ਏਰੀਆ ਦਾ ਮੌਕਾ ਦਿਖਾਉਣਾ ਚਾਹੁੰਦਾ, ਸਹੀ ਗੱਲ ਜਿਹੜੀ ਮੇਰੇ ਤੁਸੀਂ ਐਂਡ ਤੇ ਆ ਜਾਓ।
ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਉਹਨਾਂ ਦਾ ਨੰਬਰ ਲੈਣਾ ਲੈ ਲਓ, 98 ਨਾ 94646 50861 ਹੈ, 50861 ਹੈ
ਨਹੀਂ ਉਹ ਚਲੋ ਮੈਨੂੰ WhatsApp ਕਰ ਦਿਓ, ਹੋਰ ਤਾਂ ਨਹੀਂ ਕਹਿਣਾ ਤੁਸੀਂ, ਜੋ ਤੁਸੀਂ ਕਹਿਣਾ ਦੱਸ ਦੋਗੇ ਆਪਾਂ ਉਹੀ ਚਲਾਉਣਾ ਹੈ ਤੁਹਾਡਾ।
ਨਾ। ਮੇਰੇ ਸਾਰੇ ਚ ਕੋਈ ਉਹ ਨਹੀਂ ਹੈਗਾ ਜੀ। ਮਹਿਕਮਾ ਜੰਗਲਾਤ ਨੇ ਸਿਰਫ ਆਪਣੀ ਨੌਕਰੀ ਦੇ ਬਚਾਉਣ ਖਾਤਰ ਉਹ ਜ਼ਮੀਨ ਖਾਲੀ ਕਰਾਈ ਹੈ ਜੀ। ਮਹਿਕਮਾ ਜੰਗਲਾਤ ਦੀ ਜ਼ਮੀਨ ਆ ਉਹ, ਮਹਿਕਮਾ ਜੰਗਲਾਤ ਦੀ ਜ਼ਮੀਨ ਹੈ ਜੀ।
ਹਾਂ, ਯਾਨੀ ਕਹਿਣ ਦਾ ਮਤਲਬ ਤੁਹਾਡਾ ਕੋਈ ਰੋਲ ਨਹੀਂ ਹੈ, ਪਿੰਡ ਵਾਸੀ ਜਿਹੜੇ ਆ ਤੁਹਾਡੇ ਪਰ ਬਿਨਾਂ ਮਤਲਬ ਦੇ ਇਲਜ਼ਾਮ ਲਗਾ ਰਹੇ ਆ।
ਕਹਿਣੇ ਨੂੰ ਸਾਰੇ ਕਹੀ ਜਾਂਦੇ ਜੀ, ਕਹਿਣੇ ਨੂੰ ਸਾਰੇ ਕਹੀ ਜਾਂਦੇ।
ਹੂੰ ਹੂੰ
95% ਭੋਲੇਵਾਲ ਦੇ ਕਰਤਾਰਪੁਰ ਜੰਗਲ ਚ ਖੈਰ ਵੱਢ ਕੇ ਲਿਆਂਦੇ ਜੀ। ਪਤਾ ਇਹ ਚੀਜ਼ ਨੂੰ ਜਿਹੜੇ ਬੰਦੇ ਇਹੀ ਐਲੀਗੇਸ਼ਨ ਲਾਉਂਦੇ ਨੇ ਖੁਦ ਮੁੰਡੇ ਹੈਗੇ ਆ।
ਤੁਹਾਡੇ ਕੋਲ ਪ੍ਰੂਫ ਹੈਗੇ ਇਹਦੇ?
ਪ੍ਰੂਫ ਸਰ ਬੰਦੇ ਦੀ ਰਿਪੋਰਟ ਹੋਈ ਵੀ ਹੈ, ਤੁਹਾਨੂੰ ਕਾਪੀ ਦਿਖਾ ਦਾਂਗਾ, ਮਹਿਕਮੇ ਜੰਗਲਾਤ ਨੂੰ ਪੁੱਛ ਲਓ।
ਮੈਨੂੰ ਦਿਓ, ਮੈਂ ਪੁੱਛੂੰਗਾ ਮਹਿਕਮੇ ਨੂੰ ਕਿਆ ਕੀਤਾ ਇਹਦੇ ਪਰ।
ਠੀਕ ਨਹੀਂ ਹੈ ਜੀ? ਮੈਂ ਤੁਹਾਨੂੰ 12-14 ਬੂਟਿਆਂ ਦੀ ਰਿਪੋਰਟ ਦਿੰਦਾ ਜੀ। ਆ ਹੁਣੇ ਹੀ 1 ਅਪ੍ਰੈਲ ਨੂੰ ਬੂਟੇ ਵੱਢੋ ਇੱਥੇ ਦੇ।
ਚਲੋ ਕੋਈ ਨਹੀਂ, ਤੁਹਾਡਾ ਮਿਲ ਕੇ ਕਿਤੇ ਤੁਹਾਡੀ ਵੀਡੀਓ।
ਬੰਦੇ ਆਇਡੈਂਟੀਫਾਈ ਕਰ ਲਏ ਜੀ, ਬੰਦੇ, ਸਭ ਕੁਝ ਹੋ ਗਿਆ। ਠੀਕ ਹੈ ਨਾ? ਤੁਸੀਂ ਖਬਰ ਲਾਓ, ਮੈਨੂੰ ਦੱਸੋ, ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਭੇਜਾਂ ਉਹਨਾਂ ਦੇ WhatsApp ਤੇ।
ਕੋਈ ਗੱਲ ਨਹੀਂ ਜੀ, ਕੋਈ ਨਹੀਂ, thank. R1 channel 'ਚ ਤੁਹਾਡਾ ਸਵਾਗਤ ਹੈ ਦੋਸਤੋ। ਅਸੀਂ ਅੱਜ ਆਏ ਭੋਲੇਵਾਲ ਪਿੰਡ। ਇੱਥੇ ਸਾਨੂੰ ਇਹ ਪਤਾ ਲੱਗਿਆ ਕਿ ਫੋਰੈਸਟ ਮਹਿਕਮੇ ਨੇ ਕੁਝ ਗਰੀਬ ਲੋਕਾਂ ਤੇ ਬਹੁਤ ਜ਼ਿਆਦਾ ਧੱਕਾ ਕੀਤਾ। ਆਓ ਜਾਣਦੇ ਹਾਂ ਕਿਆ ਹੋਇਆ ਸਾਰਾ, ਉਹਨਾਂ ਦਾ ਪੱਖ ਜਾਣਦੇ ਆ। ਪਿੰਡ ਵਾਸੀ ਆ ਗਏ ਹੋਏ ਆ, ਕੈਮਰਾਮੈਨ ਨੂੰ ਕਹੂੰਗਾ ਦਿਖਾਇਓ। ਉਧਰ ਮਾਤਾ ਭੈਣਾਂ ਵੀ ਖੜੀਆਂ ਸਾਹਮਣੇ, ਦੇਖ ਸਕਦੇ ਆ ਤੁਸੀਂ। ਆਹ ਸਾਹਮਣੇ ਫੋਰੈਸਟ ਦਾ ਕਿਆ ਗਾ ਜੀ ਇਹ? ਇਹ ਕਿਆ ਗਾ?
Guard quarter.
Guard quarter ਹੈ ਇਹ। ਦੇਖੋ, ਤਾਜ ਮਹਿਲ ਨਾਲੋਂ ਵੀ ਜ਼ਿਆਦਾ ਇਹ ਹੋ ਗਿਆ ਇਸ ਟਾਈਮ ਮਹਿਕਮੇ ਨੂੰ। ਇੱਥੇ ਦੱਸਿਓ ਮੈਨੂੰ ਕਿਆ ਇਹਨਾਂ ਨੇ।